ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜੇ ਹੀ ਪ੍ਰੇਮ ਦੇ ਨਾਲ ਗੁਰਬਾਣੀ ਦਾ ਮਿੱਠਾ ਕੀਰਤਨ ਸਰਵਣ ਕਰ ਰਹੇ ਹੋ, ਗਾਇਨ ਕਰ ਰਹੇ ਹੋ। ਦਾਸ ਕੀ ਵੀ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਦਾਦਾ ਜੀ ਬਾਪੂ ਸੇਵਾ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਆਪਾਂ ਸਭ ਜੁੜ ਕਰਕੇ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਤੱਕ ਰਹੇ ਹਾਂ। ਦੇਖੋ, ਆਪਾਂ ਸਭ ਜਾਣਦੇ ਹਾਂ, ਇਸ ਦੁਨੀਆ ਉੱਤੇ ਜੋ ਵੀ ਆਉਂਦਾ ਹੈ, ਇੱਕ ਨਾ ਇੱਕ ਦਿਨ ਉਹ ਅਕਾਲ ਚਲਾਣਾ ਕਰਦਾ ਹੈ ਤੇ ਇਸ ਦੁਨੀਆ ਤੋਂ ਚਲਾ ਜਾਂਦਾ ਹੈ। ਪਰ ਆਪਾਂ ਇਸ ਦੁਨੀਆ ਵਿੱਚ ਰਹਿੰਦੇ ਹੋਏ ਆਪਣੇ ਜੀਵਨ ਵਿੱਚ ਕੀ ਕਰਮ ਕਮਾਈਆਂ ਕਰ ਰਹੇ ਹਾਂ, ਅਸਲ ਭਾਵ ਉਹ ਹੁੰਦਾ। ਵੇਖੋ, ਮੌਤ ਉੱਤੇ ਕਿਸੇ ਦਾ ਹੱਥ ਨਹੀਂ, ਪਰ ਜੋ ਜੀਵਨ ਜੀਣਾ ਉਹ ਸਾਡੇ ਹੱਥ ਵਿੱਚ ਹੈ। ਅਸੀਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਜੀ ਰਹੇ ਹਾਂ। ਮਰਨ ਤੋਂ ਬਾਅਦ ਸਵਰਗ ਮਿਲੇ ਨਾ ਮਿਲੇ, ਉਹਦੀ ਕੋਈ ਗਰੰਟੀ ਨਹੀਂ, ਪਰ ਗੁਰਬਾਣੀ ਪੜ੍ਹ ਕੇ, ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰਕੇ ਸਵਰਗ ਮਿਲਦਾ ਹੈ, ਇਹਦੀ 200% ਗਰੰਟੀ ਹੈ। ਆਪਾਂ ਬਾਣੀ ਵਿੱਚ ਇੱਕ ਅਰਦਾਸ ਰੋਜ਼ ਕਰਦੇ ਹਾਂ, ਨਾਨਕ ਨਾਮ ਆਖੋ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਦੁਨੀਆ ਨੂੰ ਜੀਣ ਦਾ ਇੱਕ ਬਹੁਤ ਵੱਡਾ ਏਜੰਡਾ ਵੀ ਹੈ, ਨਾਲ ਸਰਬੱਤ ਭਲੇ ਦੀ ਅਰਦਾਸ ਵੀ। ਵੇਖੋ ਨਾਨਕ, ਅਗਰ ਆਪਾਂ ਜ਼ਿੰਦਗੀ ਵਿੱਚ ਜੀਵਨ ਨੂੰ ਜੀਣਾ ਚਾਹੁੰਦੇ ਹਾਂ, ਗੁਰਬਾਣੀ ਨੂੰ ਜੀਵਨ ਵਿੱਚ ਲਿਆਉਣਾ ਚਾਹੁੰਦੇ ਹਾਂ, ਤੇ ਸਭ ਤੋਂ ਪਹਿਲਾਂ ਨਾਨਕ ਸਾਨੂੰ ਸਮਝਣਾ ਪਏਗਾ ਵੀ ਨਾਨਕ ਕੀ ਹੈ। ਹੁਣ ਨਾਨਕ ਸਿਰਫ ਨਾਨਕ ਨਹੀਂ, ਨਾਨਕ ਵਿੱਚ ਰਵਿਦਾਸ ਵੀ ਹੈ, ਭਗਤ ਜੈਦੇਵ ਵੀ ਹੈ, ਭਗਤ ਕਬੀਰ ਵੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਰ ਇੱਕ ਉਸ ਮਹਾਂਪੁਰਖ ਦੀ ਗੱਲ ਨਾਨਕ ਦੇ ਨਾਲ ਹੋ ਰਹੀ ਹੈ। ਅਗਰ ਆਪਾਂ ਇਹ ਸੋਚ ਰਹੇ ਹਾਂ ਵੀ ਨਾਨਕ ਦਾ ਜਨਮ ਹੋ ਰਿਹਾ ਹੈ ਤੇ ਨਾਨਕ ਅਕਾਲ ਚਲਾਣਾ ਕਰ ਰਿਹਾ ਹੈ, ਫਿਰ ਸਾਡੀ ਸੋਚ ਨਾਨਕ ਨੂੰ ਤੱਕ ਨਹੀਂ ਰਹੀ, ਕਿਉਂਕਿ ਨਾਨਕ ਜੁਗੋ ਜੁਗ ਅਟਲ ਹੈ। ਨਾਨਕ ਉਹ ਗਿਆਨ ਹੈ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ 24 ਘੰਟੇ ਸੱਤੋਂ ਦਿਨ 365 ਦਿਨ ਸਾਲ ਦੇ ਚੱਲ ਰਹੇ ਨੇ ਜੁਗਾਂ ਜੁਗਾਂ ਤੋਂ, ਜੋ ਸੱਚ ਦੀ ਬਾਣੀ ਸੱਚ ਵਰਤਾਂਦਾ ਆ ਰਿਹਾ ਹੈ, ਉਸ ਗਿਆਨ ਦੀ ਗੱਲ ਨਾਨਕ ਹੈ।
ਸਭ ਤੋਂ ਪਹਿਲਾਂ ਸਾਨੂੰ ਉਸ ਨਾਨਕ ਨੂੰ ਸਮਝਣਾ ਪਏਗਾ। ਜਿੱਦਣ ਅਸੀਂ ਨਾਨਕ ਨੂੰ ਸਮਝਾਂਗੇ, ਨਾਨਕ ਨਾਮ, ਨਾਨਕ ਨੂੰ ਸਮਝ ਕੇ ਨਾਮ ਦੀ ਸਮਝ ਸਾਡੇ ਅੰਦਰ ਆਏਗੀ। ਗੁਰਬਾਣੀ ਕਹਿੰਦੀ, ਸਭ ਕਿਛ ਘਰ ਮੈਂ ਬਾਹਰ ਨਹੀਂ। ਜੋ ਕੁਝ ਹੈ ਸੋ ਤੁਹਾਡੇ ਘਰ ਵਿੱਚ ਹੈ। ਜੋ ਨਾਮ ਹੈ ਉਹ ਦੁਨੀਆ ਫਿਰ ਕੇ ਨਹੀਂ ਮਿਲਿਆ ਜਾ ਸਕਦਾ। ਜੋ ਨਾਮ ਹੈ, ਜੋ ਅਕਾਲ ਪੁਰਖ ਹੈ, ਉਹਨੂੰ ਦੁਨੀਆ ਫਿਰ ਕੇ ਨਹੀਂ ਪਾਇਆ ਜਾ ਸਕਦਾ। ਅਗਰ ਅਕਾਲ ਪੁਰਖ ਨੂੰ ਲੱਭਣਾ ਹੈ ਤੇ ਆਪਣੇ ਅੰਦਰੋਂ ਲੱਭਿਆ ਜਾ ਸਕਦਾ ਹੈ। ਆਪਾਂ ਕਹਿੰਦੇ ਨਾ, ਘਟ ਘਟ ਅੰਦਰ ਵਸੈ ਨਿਰੰਕਾਰ, ਹਰ ਇੱਕ ਜੀਵ ਦੇ ਅੰਦਰ ਨਿਰੰਕਾਰ ਵਸਦਾ ਹੈ। ਇਸ ਦੁਨੀਆ ਦੇ ਅੰਦਰ ਨਿਰੰਕਾਰ ਵਸਦਾ ਹੈ। ਨਿਰੰਕਾਰ ਨੇ ਇਸ ਦੁਨੀਆ ਨੂੰ ਬਣਾਇਆ ਹੈ ਤੇ ਉਹਦੇ ਕਣ ਕਣ ਵਿੱਚ ਵਸ ਚੁੱਕਿਆ ਹੈ। ਪਰ ਅਸਲ ਅਗਰ ਜ਼ਿੰਦਗੀ ਨੂੰ ਸਫਲਾ ਕਰਨਾ ਹੈ ਤੇ ਉਸ ਨਾਮ ਨੂੰ ਲੱਭਣਾ ਪਏਗਾ, ਕਿਉਂਕਿ ਕਿਸੇ ਚੀਜ਼ ਨੂੰ ਪੁਕਾਰਨਾ ਉਹਦੇ ਨਾਮ ਦੇ ਨਾਲ ਪੈਂਦਾ ਹੈ। ਪਰ ਅਸਲ ਭਾਵ ਹੈ ਰੱਬ ਦਾ ਕੋਈ ਨਾਮ ਨਹੀਂ, ਰੱਬ ਖੁਦ ਇੱਕ ਨਾਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪਿਆਰ ਨਾਲ ਕਹਿੰਦੇ ਨੇ, ਨਮਸਤੰ ਨਿਰਨਾਮੇ, ਨਮਸਤੰ ਅਨਾਮੇ। ਨਮਸਕਾਰ ਹੈ ਉਸ ਨੂੰ ਜਿਹਦਾ ਕੋਈ ਨਾਮ ਨਹੀਂ। ਰੱਬ ਦਾ ਕੋਈ ਨਾਮ ਨਹੀਂ, ਰੱਬ ਖੁਦ ਖੁਦਾ ਇੱਕ ਆਪਣਾ ਨਾਮ ਹੈ। ਉਸ ਰੱਬ ਨੂੰ ਲੱਭਣਾ, ਉਸ ਰੱਬ ਦੇ ਗੁਣਾਂ ਨੂੰ ਚੇਤੇ ਕਰਨਾ, ਯਾਦ ਕਰਨਾ ਹੀ ਨਾਮ ਜਪਣਾ ਹੈ। ਅਸੀਂ ਭੁੱਲ ਚੁੱਕੇ ਹਾਂ ਜ਼ਿੰਦਗੀ ਸਾਨੂੰ ਕਿਹਦੇ ਵਾਸਤੇ ਮਿਲੀ। ਅਸੀਂ ਭੁੱਲ ਚੁੱਕੇ ਹਾਂ ਸਾਨੂੰ ਜ਼ਿੰਦਗੀ ਪਰੋਪਕਾਰ ਕਰਨ ਵਾਸਤੇ ਮਿਲੀ ਹੈ। ਅਸੀਂ ਭੁੱਲ ਚੁੱਕੇ ਹਾਂ ਜ਼ਿੰਦਗੀ ਸਾਨੂੰ ਇਨਸਾਨੀਅਤ ਦੇ ਧਰਮ ਨੂੰ ਵਧਾਉਣ ਵਾਸਤੇ ਮਿਲੀ ਹੈ। ਅਸੀਂ ਉਸ ਨੂੰ ਭੁੱਲ ਕੇ ਇੱਕ ਦੂਜੇ ਦੇ ਨਾਲ ਲੜ ਰਹੇ ਹਾਂ। ਅਸੀਂ ਉਸ ਨੂੰ ਭੁੱਲ ਕੇ ਧਰਮ ਦੇ ਨਾਮ ਤੇ ਧੰਦੇ ਚਲਾ ਰਹੇ ਹਾਂ। ਉਸ ਨੂੰ ਭੁੱਲ ਕੇ ਧਰਮ ਦੇ ਨਾਮ ਤੇ ਲੜਾਈਆਂ ਕਰ ਰਹੇ ਹਾਂ। ਅਸੀਂ ਇਨਸਾਨੀਅਤ ਨੂੰ ਨਹੀਂ ਜੀ ਰਹੇ। ਉਸ ਇਨਸਾਨੀਅਤ ਨੂੰ ਜੀਣਾ ਹੀ ਨਾਮ ਜਪਣਾ ਹੈ। ਜਦੋਂ ਭੁੱਲੀ ਹੋਈ ਚੀਜ਼ ਇਨਸਾਨੀਅਤ ਨੂੰ ਅਸੀਂ ਯਾਦ ਕਰਾਂਗੇ, ਉਸ ਅਕਾਲ ਪੁਰਖ ਦਾ ਨਾਮ ਜਪਾਂਗੇ। ਇਹ ਜਪਣਾ ਹੈ ਜਦੋਂ ਅਸੀਂ ਅਜਪਾ ਜਾਪ ਕਰਦੇ ਹਾਂ, ਜੋ 24 ਘੰਟੇ ਅੱਠੋਂ ਪਹਿਰ ਤੁਹਾਡੇ ਅੰਦਰ ਚੱਲੇ। ਇਹ ਉਹ ਜਾਪ ਹੈ। ਆਪਾਂ ਗੁਰਬਾਣੀ ਵਿੱਚ ਅੱਖਾਂ ਮੀਟਣ ਦੀ ਗੱਲ ਨਹੀਂ। ਗੁਰਬਾਣੀ ਕਹਿੰਦੀ, ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਜੋ ਦੁਨੀਆ ਨੂੰ ਠੱਗਦੇ ਨੇ, ਉਹ ਅੱਖਾਂ ਮੀਟਣ ਦੀ ਗੱਲ ਕਰਦੇ ਨੇ, ਪਰ ਗੁਰਬਾਣੀ ਅੱਖਾਂ ਖੋਲ੍ਹਣ ਦੀ ਗੱਲ ਹੈ। ਅੱਖਾਂ ਨੂੰ ਖੋਲ੍ਹ ਕੇ ਗੁਰਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰੀਏ, ਉਹਦਾ ਨਾਮ ਖੁਦ ਖੁਦਾ ਦਾ ਆਪੇ ਜਪਿਆ ਜਾਏ। ਨਾਨਕ ਨਾਮ ਚੜ੍ਹਦੀ ਕਲਾ। ਹੁਣ ਤੀਜੀ ਚੀਜ਼ ਗੁਰੂ ਸਾਹਿਬ ਦੱਸ ਰਹੇ ਨੇ, ਤੁਹਾਨੂੰ ਚੜ੍ਹਦੀ ਕਲਾ ਦੀ ਲੋੜ ਹੈ। ਅੱਜ ਆਪਾਂ ਛੋਟੀ ਛੋਟੀ ਗੱਲਾਂ ਵਿੱਚ ਡੋਲ ਜਾਂਦੇ ਹਾਂ, ਪਰ ਦੁਨੀਆ ਦੇ ਵਿੱਚ ਚੜ੍ਹਦੀ ਕਲਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੇਰੇ ਭਾਣੇ ਜੋ ਹੋ ਰਿਹਾ ਉਹ ਰੱਬ ਦੇ ਭਾਣੇ ਵਿੱਚ ਹੈ। ਜੋ ਕਰ ਰਿਹਾ ਸੋ ਰੱਬ ਕਰ ਰਿਹਾ, ਰੱਬ ਹਮੇਸ਼ਾ ਚੰਗਾ ਕਰਦਾ ਹੈ। ਜਦੋਂ ਤੱਕ ਅਸੀਂ ਇਹ ਨਹੀਂ ਸਮਝਦੇ ਵੀ ਮੈਂ ਕੁਝ ਨਹੀਂ ਕਰਦਾ, ਕਿਉਂਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਸਤਿਗੁਰ ਸੰਗ ਕੀਰੇ ਹਮ ਕਾਂਢੇ। ਅਸੀਂ ਰੱਬ ਦੇ ਸਾਹਮਣੇ ਕੀੜੇ ਹਾਂ, ਉਸ ਗੁਰੂ ਦੇ ਸਾਹਮਣੇ ਕੀੜੇ। ਅਸੀਂ ਕੌਣ ਹੁੰਨੇ ਆ ਕਰਨ ਵਾਲੇ?
ਜੋ ਕਰ ਰਿਹਾ ਖੁਦ ਖੁਦਾ ਪਰਮਾਤਮਾ ਕਰ ਰਿਹਾ। ਜਦੋਂ ਅਸੀਂ ਇਹ ਸਮਝ ਜਾਵਾਂਗੇ ਜੋ ਕੁਝ ਹੈ ਉਹ ਤੇਰਾ ਭਾਣਾ ਹੈ, ਉਦੋਂ ਚੜ੍ਹਦੀ ਕਲਾ ਸਾਡੇ ਵਿੱਚ ਆਪਣੇ ਆਪ ਆਏਗੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਆਖਰੀ ਗੱਲ ਹੈ ਸਰਬੱਤ ਦੇ ਭਲੇ ਨੂੰ ਪਛਾਣਨਾ। ਆਪਣੇ ਬਾਰੇ ਦੁਨੀਆ ਸੋਚਦੀ, ਪਰ ਜਦੋਂ ਸਰਬੱਤ ਬਾਰੇ ਸੋਚਿਆ ਜਾਏ ਉਦੋਂ ਅਸਲੀ ਸਿੱਖੀ ਹੈ। ਆਪਣੇ ਘਰ ਪ੍ਰਸ਼ਾਦਾ ਸਾਰੇ ਛਕਦੇ ਨੇ, ਪਰ ਦੁਨੀਆ ਨੂੰ ਪ੍ਰਸ਼ਾਦਾ ਛਕਾਉਣਾ ਸਿੱਖੀ ਹੈ। ਆਪ ਗਿਆਨ ਸਾਰੇ ਲੈਂਦੇ ਨੇ, ਪਰ ਦੁਨੀਆ ਵਿੱਚ ਗਿਆਨ ਵਰਤਾਣਾ ਇਹ ਸਿੱਖੀ ਹੈ। ਜਦੋਂ ਅਸੀਂ ਆਪਣੇ ਆਪ ਨਾਲ ਤੇ ਖੁਸ਼, ਗਵਾਂਢੀਆਂ ਨਾਲ ਵੀ ਖੁਸ਼ ਹੋਵਾਂਗੇ, ਸਰਬੱਤ ਦਾ ਭਲਾ ਸਾਡੇ ਵਿੱਚ ਆ ਜਾਏ। ਇਹ ਬਹੁਤ ਵੱਡੀ ਅੱਜ ਦਿੱਕਤ ਹੈ, ਸਾਨੂੰ ਆਪਣੇ ਘਰ ਦੀ ਇੱਕ ਰੋਟੀ ਸੁੱਖ ਨਹੀਂ ਦਿੰਦੀ, ਗਵਾਂਢੀਆਂ ਦੇ ਘਰ ਦੀ ਦੋ ਰੋਟੀਆਂ ਦੁੱਖ ਦਿੰਦੀਆਂ ਨੇ। ਇਹ ਕਾਰਨ ਹੈ ਸਾਡੇ ਵਿੱਚ ਡਿਪਰੈਸ਼ਨ ਹੈ, ਇਹ ਕਾਰਨ ਹੈ ਅਸੀਂ ਦੁਨੀਆ ਤੋਂ ਦੁਖੀ ਹਾਂ। ਪਰ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਾਂਗੇ ਤਾਂ ਜ਼ਿੰਦਗੀ ਸਵਰਗ ਬਣਦੀ ਜਾਏਗੀ। ਐਨੀ ਕੁ ਬੇਨਤੀਆਂ ਪ੍ਰਵਾਨ। ਸਮਾਂ 5 ਮਿੰਟਾਂ ਦਾ ਸੀ, 5 ਮਿੰਟ ਪੂਰੇ ਹੋ ਗਏ ਨੇ। ਸੋ ਆਪਾਂ ਇੱਥੇ ਜੁੜ ਕਰਕੇ ਬੈਠੇ ਹਾਂ। ਸਾਡੇ ਗੁਰੂ ਘਰ ਆਏ ਦਾ, ਜੁੜ ਕਰਕੇ ਬੈਠੇ ਦਾ ਫਾਇਦਾ ਤਾਂ ਹੈ ਜਦੋਂ ਆਪਾਂ ਬਾਣੀ ਤੋਂ ਕੁਝ ਸਿੱਖ ਕਰਕੇ ਜਾਈਏ, ਜਦੋਂ ਆਪਾਂ ਬਾਣੀ ਤੋਂ ਕੁਝ ਲੈ ਕਰਕੇ ਜਾਈਏ। ਇੱਥੇ ਆਏ ਹੋ, ਬਾਣੀ ਰੋਜ਼ ਪੜ੍ਹਿਆ ਕਰੋ, ਬਾਣੀ ਨੂੰ ਸਮਝਿਆ ਕਰੋ, ਜੀਵਨ ਵਿੱਚ ਲਾਗੂ ਕਰਿਆ ਕਰੋ। ਐਨੀ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਅੱਜ ਇੱਕ ਪ੍ਰੋਮਿਸ ਕਰਦੇ ਹੋ, ਵਾਅਦਾ ਕਰਦੇ ਹੋ ਵੀ ਆਪਾਂ ਬਾਣੀ ਪੜ੍ਹਾਂਗੇ, ਜੀਵਨ ਵਿੱਚ ਲਾਗੂ ਕਰਾਂਗੇ ਤੇ ਜੀਵਨ ਨੂੰ ਜਿਉਂਦਿਆਂ ਜੀ ਸਵਰਗ ਬਣਾਵਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।